ਘਰ ਦੀ ਮੈਂਹ ਆ ਜੀ, 14 ਲੀਟਰ ਆਪਣਾ ਦੁੱਧ ਚੋਇਆ ਵਾ ਜੀ, ਬਾਹਰ ਚਾਰ ਕੇ, ਕੋਈ ਦਾਣਾ ਦੂਣਾ ਨਹੀਂ ਪਾਉਂਦੇ ਆਪਾਂ।
ਅੱਛਾ, ਵੀ 14 ਲੀਟਰ ਆਪਣਾ ਚੋਇਆ ਵਾ।
ਤੇ ਹਾਂ, ਖੁੱਲਾ ਟਾਈਮ ਦੁੱਧ ਦਿੰਦੀ ਆ ਜੀ।
ਠੀਕ ਆ। ਠੀਕ। ਦੋਸਤੋ, ਅੱਜ ਦੀ ਵੀਡੀਓ ਆਪਾਂ ਬਣਾ ਰਹੇ ਹਾਂ ਪਿੰਡ ਦੀਨਾ, ਤਹਿਸੀਲ ਨਿਹਾਲ ਸਿੰਘ ਵਾਲਾ ਤੇ ਜ਼ਿਲ੍ਹਾ ਮੋਗਾ। ਤੇ ਸਾਹਮਣੇ ਜਿਹੜੀ ਤੁਸੀਂ ਮੱਝ ਦੇਖ ਰਹੇ ਹੋ, ਇਹ ਵਿਕਾਊ ਹੈਗੀ।
ਦੱਸਦੇ ਆ ਕੀ।
ਜਿਹਨੂੰ ਵੀ ਪਸੰਦ ਆਉਂਦੀ ਆ, ਤੁਸੀਂ ਆਪਦੀ ਤਸੱਲੀ ਕਰਕੇ ਤੇ ਖਰੀਦ ਸਕਦੇ ਹੋ। ਸਕਰੀਨ ਦੇ ਉੱਤੇ ਨੰਬਰ ਚੱਲੀ ਜਾਂਦਾ ਗਾ। ਬਾਕੀ ਤੁਸੀਂ ਬਾਈ ਨਾਲ ਗੱਲਬਾਤ ਕਰਕੇ ਇੱਥੇ ਆ ਕੇ ਵੀ ਆਪਦੀ ਤਸੱਲੀ ਕਰਕੇ ਤੇ ਤੁਸੀਂ ਮੱਝ ਨੂੰ ਖਰੀਦ ਸਕਦੇ ਹੋਗੇ। ਤੇ ਕੁਛ ਕੁ ਦਿਨਾਂ ਦੀ ਹਜੇ ਇਹ ਕੱਚੀ ਹੈਗੀ ਤੇ ਬਾਕੀ ਹੈ ਚੰਗੇ ਦੁੱਧ ਵਾਲੀ ਹੈਗੀ ਤੇ ਮਿਹਨਤ ਮਜ਼ਦੂਰੀ ਕਰਨ ਵਾਲਾ ਭਰਾ ਹੈਗਾ। ਤੁਹਾਨੂੰ ਆਪਾਂ ਇੱਧਰ ਕੈਮਰਾ ਮਾਰ ਕੇ ਵੀ ਦਿਖਾ ਦਿੰਨੇ ਹੈਗੇ। ਤੇ ਬਾਈ ਚਰਾਨ ਦੇ ਉੱਤੇ ਪਸ਼ੂ ਲੈ ਕੇ ਜਾਂਦਾ ਖੁੱਲੇ। ਤੇ ਬਾਕੀ ਆਪਾਂ ਬਾਈ ਨਾਲ ਸਾਰੀ ਗੱਲਬਾਤ ਕਰਾਵਾਂਗੇ, ਕੀ ਡਿਟੇਲ ਹੈ ਇਹਦੀ, ਤੁਹਾਨੂੰ ਤੋਰ ਕੇ ਵੀ ਦਿਖਾਵਾਂਗੇ ਤੇ ਬਾਕੀ ਰੇਟ ਵੀ ਵੀਡੀਓ ਦੇ ਵਿੱਚ ਹੀ ਹੋਊਗਾ ਤੇ ਬਾਈ ਨਾਲ ਆਪਾਂ ਸਾਰੀ ਗੱਲਬਾਤ ਕਰਾਉਂਦੇ ਆ। ਹਾਂਜੀ ਬਾਈ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਬਾਈ ਜੀ।
ਬਾਈ, ਆਪਣਾ ਨਾਂ ਦੱਸ ਦਿਓ।
ਕਾਲਾ ਸਿੰਘ ਜੀ।
ਠੀਕ ਹੈ। ਤੇ ਜਿਹੜੀ ਬਾਈ ਆਪਾਂ ਇਹ ਮੱਝ ਵੇਚਣ ਲੱਗੇ ਆਂਗੇ, ਇਹਦੀ ਕੀ ਡਿਟੇਲ ਹੈਗੀ, ਕਿਹੜੇ ਸੂਏ ਇਹਨੇ ਸੂਣਾ?
ਹਾਂਜੀ। ਪੰਜਵੇਂ ਸੂਏ ਸੂੰਦੀ ਆ ਜੀ ਹੁਣ।
ਪੰਜਵੇਂ ਸੂਏ ਇਸ ਵਾਰ ਇਹਨੇ ਸੂਣਾ ਗਾ।
ਹਾਂਜੀ।
ਠੀਕ ਆ। ਤੇ ਕਿੰਨੇ ਕੁ ਦਿਨ ਕੱਢਦੀ ਹੈਗੀ?
ਲੈ ਜੂ ਮੈਂ ਹਲੇ 5-4 ਦਿਨ ਜੀ।
5-4 ਦਿਨ ਹਜੇ ਲੈ ਜੂਗੀ ਜਾਣੀ, ਹਨਾ?
ਹਾਂਜੀ।
ਠੀਕ ਹੈ। ਤੇ ਆਪਣੀ ਹੈ ਇਹ ਘਰ ਦੀ ਆ ਬਾਈ?
ਘਰ ਦੀ ਮੈਂਹ ਆ ਜੀ, 14 ਲੀਟਰ ਆਪਣਾ ਦੁੱਧ ਚੋਇਆ ਵਾ ਜੀ, ਬਾਹਰ ਚਾਰ ਕੇ, ਕੋਈ ਦਾਣਾ ਦੂਣਾ ਨਹੀਂ ਪਾਉਂਦੇ ਆਪਾਂ।
ਅੱਛਾ, ਵੀ 14 ਲੀਟਰ ਆਪਣਾ ਚੋਇਆ ਵਾ।
ਤੇ ਹਾਂ, ਖੁੱਲਾ ਟਾਈਮ ਦੁੱਧ ਦਿੰਦੀ ਆ ਜੀ।
ਠੀਕ ਆ। ਠੀਕ ਆ। ਕਿੰਨਾ ਕੁ ਟਾਈਮ ਪਿਆ ਜਾਂਦੀ ਆ?
7-8 ਮਹੀਨੇ ਆਰਾਮ ਨਾਲ ਦੇ ਦਿੰਦੀ ਆ ਜੀ।
ਯਾਨੀ ਲੰਮਾ ਸਮਾਂ ਦੁੱਧ ਦੇ ਦਿੰਦੀ ਆ।
ਹਾਂ, ਲੰਮਾ ਟਾਈਮ ਦੁੱਧ ਦਿੰਦੀ ਆ।
ਠੀਕ ਆ। ਤੇ ਬਾਕੀ ਊਂ ਠੰਡੀ ਸੀਲ ਆ ਨਾ?
ਮੈਂ ਕਹਿੰਦਾ ਯਾਰ ਜਿਹੜਾ ਮਰਜ਼ੀ ਚੋਈ ਜਾਵੇ ਜੀ।
ਠੀਕ ਆ, ਵੀ ਉਦਾਂ ਦਾ ਇਹਨੂੰ ਕੋਈ ਚੱਕਰ ਨਹੀਂਗਾ।
ਹਾਂ, ਬਾਹਰ ਵੀ ਚੋ ਲੈਣਾ ਮੈਂ ਯਾਰ।
ਠੀਕ ਹੈ।
ਹਾਂ।
ਤੇ ਲੈ ਕੇ ਇਹਨੂੰ ਜਾਣੀ ਤੁਸੀਂ ਆਮ ਚਰਾਨ ਤੇ ਜਾਂਦੇ ਰਹੇ ਹੋ?
ਹਾਂਜੀ ਹਾਂਜੀ, ਬਾਹਰ ਹੀ ਚਾਰਦੇ ਹਾਂ।
ਤੇ ਇਹ ਆਮ ਚਰਾਨ ਦੇ ਉੱਤੇ ਇਹਨਾਂ ਦੁੱਧ ਕੱਢਿਆ ਵਾ?
ਹਾਂਜੀ, 14 ਲੀਟਰ ਮੈਂ ਬਾਹਰ ਚਾਰ ਕੇ ਚੋਇਆ ਜੀ।
ਚੋਇਆ ਇੰਨਾ।
ਹਾਂਜੀ।
ਠੀਕ ਆ। ਵੀ ਮਤਲਬ ਕੋਈ ਐਕਸਟਰਾ ਸੇਵਾ, ਕੋਈ ਮਤਲਬ ਫੀਡ ਵਗੈਰਾ, ਦਾਣਾ ਦੂਣਾ ਕੁਛ ਨਹੀਂਗਾ?
ਕੋਈ ਮੈਂ ਦਾਣਾ ਦੂਣਾ ਕੁਛ ਨਹੀਂ ਪਾਉਂਦਾ, ਮੈਂ ਬਾਹਰ ਚਾਰਦਾ ਤੇ ਜੇ ਦਾਣੇ ਵਾਲਾ ਪਾਊਗਾ ਤੇ ਮੈਂ ਦੁੱਧ ਵਾਲੀ ਵਧੂਗੀ ਜੀ ਦੁੱਧ ਵੀ।
ਠੀਕ ਆ।
ਦਾਣੇ ਵਾਲਾ ਤਾਂ ਫਿਰ ਇਦੋਂ ਜ਼ਿਆਦਾ।
ਠੀਕ ਆ। ਵੀ ਤੁਹਾਡੇ ਕਹਿਣ ਦਾ ਮਤਲਬ ਵੀ ਜੇ ਕੋਈ ਸੇਵਾ ਵਾਲਾ ਬੰਦਾ ਹੋਊਗਾ, ਹਨਾ, ਵੀ ਕੋਈ ਦਾਣਾ ਪਾਊਗਾ ਜਾਂ ਫੀਡ, ਹਨਾ, ਮਤਲਬ ਕੋਈ ਚੰਗੀ ਸੇਵਾ ਕਰੂਗਾ, ਹਨਾ, ਤਾਂ ਵੀ ਦੁੱਧ ਚੰਗੇ ਦੁੱਧ ਵਾਲੀ ਆ, ਵੀ ਚੰਗੀ ਉਮੀਦ ਹੈਗੀ, ਹਨਾ?
ਹਾਂ, ਇਦੋਂ ਜ਼ਿਆਦਾ ਹੀ ਦਿਓ। ਹਾਂਜੀ ਹਾਂਜੀ। ਹਾਂ। ਹਾਂਜੀ ਹਾਂਜੀ ਹਾਂਜੀ। ਹਾਂ ਹਾਂ ਹਾਂ।
ਠੀਕ ਆ ਬਾਈ। ਤੇ ਰੇਟ ਬਾਈ ਆਪਾਂ ਕੀ ਰੱਖਿਆ ਇਹਦਾ?
1.40 ਜੀ।
ਰੇਟ 1.40?
ਹਾਂਜੀ।
ਠੀਕ ਆ। ਬਾਕੀ ਮਾੜਾ ਮੋਟਾ ਹੋ ਜੂ ਮੌਕੇ ਤੇ, ਹਨਾ?
ਉਹ ਕਰ ਲਾਂਗੇ ਜੀ, ਕੋਈ ਗੱਲ ਨਹੀਂ।
ਠੀਕ ਹੈ।
ਹਾਂ।
ਤੇ ਬਾਈ ਖੋਲ ਕੇ ਦਿਖਾਈ ਤੇ ਇਹਦਾ ਗੇੜਾ ਦਵਾ ਦੇ ਇੱਕ ਵਾਰੀ। ਲਓ ਵੀ ਦੋਸਤੋ, ਡਿਟੇਲ ਆਪਾਂ ਤਕਰੀਬਨ ਤੁਹਾਨੂੰ ਲੈ ਕੇ ਦੇਤੀ ਹੈਗੀ ਤੇ ਹੁਣ ਆਪਾਂ ਤੁਹਾਨੂੰ ਤੋਰ ਕੇ ਦਿਖਾਉਂਦੇ ਆ ਤੇ ਤੁਰਦੀ ਤੇ ਤੁਸੀਂ ਇਹਦੀ ਜੱਜਮੈਂਟ ਕਰ ਲਿਓ। ਤੇ ਹਜੇ ਕੱਚੀ ਹੈਗੀ ਤੇ ਕੱਦ ਕਾਠ ਬਹੁਤ ਹੈਗਾ, ਕੱਦ ਕਾਠੀ ਦੇ ਵਿੱਚ ਬਹੁਤ ਚੰਗੀ ਹੈਗੀ ਤੇ ਬਾਕੀ ਰਾਜੀ ਵੀ ਬਹੁਤ ਹੈਗੀ, ਸਾਂਭੀ ਬੜੀ ਚੰਗੀ ਹੈਗੀ। ਤੇ ਬਾਕੀ ਥਣ ਦੇਖ ਸਕਦੇ ਹੋ, ਥਣ ਵੀ ਚੰਗੇ ਆ, ਵਧੀਆ ਮੋਟੇ ਥਣ ਆਗੇ ਮੁੱਠੀ ਦੀ ਚਵਾਈ ਵਾਲੇ।
ਮੋੜ ਲਗੇ ਜੀ।
ਤੇ ਫੇਸ ਤੁਸੀਂ ਦੁਬਾਰੇ ਦੇਖ ਸਕਦੇ ਹੋ, ਅਡਰ ਵੀ ਦੇਖ ਸਕਦੇ ਹੋ, ਤੇ ਅਡਰ ਬਣਾਉਣਾ ਚਾਲੂ ਕਰਿਆ ਵਾ ਇਹਨੇ। ਤੇ ਬਾਕੀ ਉਮੀਦ ਆ ਵੀ ਮੌਕੇ ਤੇ ਚੰਗਾ ਅਡਰ ਤਿਆਰ ਕਰੂਗੀ। ਬਾਕੀ ਪਿੱਠ ਪੂੜੇ ਦੀ ਵੀ ਚੰਗੀ ਆ, ਤੁਸੀਂ ਦੇਖ ਸਕਦੇ ਹੋ। ਤੇ ਬਾਕੀ ਤੁਸੀਂ ਆਪਦੀ ਤਸੱਲੀ ਕਰਕੇ ਖਰੀਦ ਸਕਦੇ ਹੋ। ਡਿਟੇਲ ਆਪਾਂ ਤੁਹਾਨੂੰ ਸਾਰੀ ਤਕਰੀਬਨ ਲੈ ਕੇ ਦੇਤੀ ਹੈਗੀ। ਤੇ ਜਿਹੜਾ ਸਕਰੀਨ ਦੇ ਉੱਤੇ ਨੰਬਰ ਚੱਲੀ ਜਾਂਦਾ, ਇਸ ਨੰਬਰ ਦੇ ਉੱਤੇ ਤੁਸੀਂ ਬਾਈ ਦੇ ਨਾਲ ਕੰਟੈਕਟ ਕਰਕੇ ਤੇ ਆਪਦੀ ਤਸੱਲੀ ਕਰ ਸਕਦੇ ਹੋ ਇੱਥੇ ਆ ਕੇ। ਤੇ ਇੱਥੇ ਆ ਕੇ ਆਪਦੀ ਪੂਰੀ ਫੁੱਲ ਤਸੱਲੀ ਕਰਕੇ ਤੇ ਤੁਸੀਂ ਮੱਝ ਨੂੰ ਖਰੀਦ ਸਕਦੇ ਹੋ।
ਬਾਈ ਯਾਰ ਇੰਨੀ ਤਸੱਲੀ ਆ, ਪੁੱਛਿਆ ਬਾਹਰ ਚੋ ਲੈਣਾ ਵਾ ਮਈਆਂ ਨੂੰ।
ਅੱਛਾ, ਵੀ ਬਾਹਰ ਹੀ ਚੋ ਲੈਂਦੇ ਹੋ।
ਹਾਂ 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 ਹਾਂ।
ਠੀਕ ਹੈ। ਤੇ ਇੱਕ ਬਾਈ ਇਹਦਾ ਟੀਕਾ ਪਤਾ ਵੀ ਕਿਹੜਾ ਭਰਿਆ ਵਾ?
ਠੀਕ ਆ ਜੀ, ਪਤਾ ਕੀ ਗੱਲ ਆ ਵੀ ਮੈਂ ਉਹਦਾ ਕੋਈ ਨੰਬਰ ਨਹੀਂ ਰੱਖਿਆ। ਟੀਕਾ ਮੇਰਾ ਚੰਗਾ ਭਰਾਇਆ ਵਾ ਮੋਹਰਾ ਨਸਲ ਦਾ ਜੀ।
ਅੱਛਾ, ਮੋਹਰਾ ਨਸਲ ਦਾ ਟੀਕਾ ਵਧੀਆ ਭਰਾਇਆ ਵਾ।
ਹਾਂ, ਪੂਰਾ ਮਹਿੰਗਾ ਭਰਾਇਆ ਮੈਂ।
ਠੀਕ ਆ, ਵੀ ਜਾਣੀ ਉਹ ਸਾਂਭਿਆ ਨਹੀਂ ਜਾਣੀ ਰਿਕਾਰਡ ਉਹਦਾ, ਹੈ ਨਾ?
ਹਾਂ, ਹਾਂਜੀ ਹਾਂਜੀ ਹਾਂਜੀ।
ਠੀਕ ਆ, ਊਂ ਚੰਗਾ ਭਰਾਇਆ ਵਾ।
ਹਾਂ, ਹਾਂਜੀ ਹਾਂ।
ਠੀਕ ਹੈ। ਬਾਕੀ ਤੁਸੀਂ ਇੱਧਰ ਵੀ ਪਸ਼ੂ ਦੇਖ ਸਕਦੇ ਹੋ, ਕਾਫੀ ਪਸ਼ੂ ਆ ਬਾਈ ਦੇ ਕੋਲੇ, ਛੋਟੀਆਂ ਕੱਟੀਆਂ, ਝੋਟੀਆਂ ਦੇਖ ਸਕਦੇ ਹੋ ਤੁਸੀਂ, ਮੱਝਾਂ। ਤੇ ਬਾਈ ਚਰਾਨ ਦੇ ਉੱਤੇ ਲੈ ਕੇ ਜਾਂਦਾ ਗਾ ਤੇ ਸਾਰੇ ਖੁੱਲ੍ਹੇ ਹੀ ਹੁੰਦੇ ਹੈਗੇ। ਤੇ ਇੱਥੇ ਵੀ ਦੇਖ ਸਕਦੇ ਹੋ ਤੁਸੀਂ, ਸਾਰੇ ਖੁੱਲ੍ਹੇ ਬੈਠੇ ਹੈਗੇ। ਤੇ ਪਸ਼ੂ ਪਾਲਣ ਦਾ ਹੀ ਕੰਮ ਹੈਗਾ। ਦੇਖ ਸਕਦੇ ਹੋ ਤੁਸੀਂ ਇੱਧਰ ਬੂਰੀ ਬੈਠੀ ਆ, ਝੋਟੀ ਬਹੁਤ ਸੋਹਣੀ। ਤੇ ਬਾਕੀ ਦੂਜੀਆਂ ਝੋਟੀਆਂ ਵੀ ਸਾਰੀਆਂ ਚੰਗੀਆਂ ਗੀਆਂ ਤੇ ਪੂਰੇ ਵਧੀਆ ਪਸ਼ੂ ਆਗੇ।